ਜਿੰਦਾਬਾਦ, ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ, ਭੈਣਾਂ ਵੀਰਾਂ ਦਾ ਏਕਾ ਜਿੰਦਾਬਾਦ, ਸੰਯੁਕਤ ਮੋਰਚਾ ਜਿੰਦਾਬਾਦ, ਸਾਰੀਆਂ ਜਥੇਬੰਦੀਆਂ ਦਾ ਏਕਾ ਜਿੰਦਾਬਾਦ।
ਵਿਦੇਸ਼ ਭੇਜਣ ਦੇ ਨਾਂ ਤੇ ਠੱਗੀ ਦਾ ਸ਼ਿਕਾਰ ਹੋਏ ਪਰਿਵਾਰਾਂ ਦੇ ਵੱਲੋਂ ਪਿੰਡ ਟਿੱਬਾ ਦੇ ਵਿਚਕਾਰ ਇੱਕ ਜ਼ਮੀਨ ਤੇ ਧਰਨਾ ਜਾਰੀ ਹੈ। 24 ਮਈ ਤੋਂ ਇਹ ਧਰਨਾ ਲੱਗਿਆ ਹੋਇਆ ਤੇ ਠੱਗੀ ਦਾ ਸ਼ਿਕਾਰ ਪਰਿਵਾਰ ਇੱਥੇ ਬੈਠੇ ਹੈ। ਮੋਟਰ ਤੇ ਬੈਠੇ ਪਰਿਵਾਰਾਂ ਨੇ ਕਿਹਾ ਕਿ ਜਦੋਂ ਤੱਕ ਸਾਡੇ ਪੈਸੇ ਵਾਪਸ ਨਹੀਂ ਹੁੰਦੇ, ਅਸੀਂ ਇਹ ਜ਼ਮੀਨ ਖਾਲੀ ਨਹੀਂ ਕਰਾਂਗੇ। ਵੱਖ-ਵੱਖ ਕਿਸਾਨ ਜਥੇਬੰਦੀਆਂ ਵੀ ਪੀੜਤ ਪਰਿਵਾਰਾਂ ਦੀ ਹਮਾਇਤ ਦੇ ਵਿੱਚ ਆਈਆਂ ਸੀ। ਵੱਖ-ਵੱਖ ਰਾਜਨੀਤਿਕ ਧਿਰਾਂ ਵੀ ਹਮਾਇਤ ਦੇ ਵਿੱਚ ਪੁੱਜੀਆਂ ਸੀ, ਕਿਉਂਕਿ ਠੇਕੇ ਤੇ ਜ਼ਮੀਨ ਲਏ ਹੋਏ ਇੱਕ ਕਿਸਾਨ ਨੇ ਯੂਨੀਅਨਾਂ ਦੇ ਕੋਲ ਪਹੁੰਚ ਕੀਤੀ, ਜਿਸ ਦੇ ਤਹਿਤ ਇੱਕ ਸਮਝੌਤਾ ਠੇਕੇ ਤੇ ਲੈ ਕੇ ਜ਼ਮੀਨ ਵਾਹੁਣ ਵਾਲੇ ਅਤੇ ਠੱਗੀ ਦਾ ਸ਼ਿਕਾਰ ਹੋਏ ਪੀੜਤ ਪਰਿਵਾਰਾਂ ਦੇ ਵਿੱਚ ਇੱਕ ਸਮਝੌਤਾ ਕਰਵਾਇਆ। ਸਮਝੌਤਾ ਕੀ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ, ਕਿਉਂਕਿ ਕਿਸਾਨ ਜਥੇਬੰਦੀਆਂ ਨੇ ਖੁਦ ਦੱਸਿਆ। ਇਸ ਦੇ ਨਾਲ ਹੀ ਪੀੜਤ ਪਰਿਵਾਰਾਂ ਨੇ ਕਿਹਾ ਕਿ ਇਹ ਸੰਘਰਸ਼ ਜਦੋਂ ਤੱਕ ਸਾਨੂੰ ਪੈਸੇ ਵਾਪਸ ਨਹੀਂ ਹੋ ਜਾਂਦੇ, ਅਸੀਂ ਉਦੋਂ ਤੱਕ ਬੰਦ ਨਹੀਂ ਕਰਾਂਗੇ। ਇਸ ਜ਼ਮੀਨ ਤੇ ਕਾਬਜ਼ ਰਹਿ ਕੇ ਅਸੀਂ ਆਪਣੀ ਲੜਾਈ ਹੈ ਜਿਹੜੀ ਉਹ ਲੜਾਂਗੇ ਤੇ ਸਾਰੇ ਪਰਿਵਾਰ ਆ ਜਿਹੜੇ ਉਹ ਇਕਜੁੱਟ ਹੋ ਕੇ ਆਪਣੇ ਪੈਸੇ ਵਾਪਸ ਹੋਣ ਤੱਕ ਸੰਘਰਸ਼ ਨੂੰ ਜਾਰੀ ਰੱਖਿਆ ਜਾਵੇਗਾ। ਭਾਨਾ ਸਿੱਧੂ ਇਸ ਸੰਘਰਸ਼ ਦੀ ਹਮਾਇਤ ਦੇ ਵਿੱਚ ਪੁੱਜੇ ਸੀ ਤੇ ਵੱਖ-ਵੱਖ ਕਿਸਾਨ ਜਥੇਬੰਦੀਆਂ ਵੀ ਪੁੱਜੀਆਂ ਸੀ। ਕੀ ਕਹਿੰਦੇ ਨੇ ਕਿਸਾਨ ਆਗੂ, ਆਓ ਸੁਣਦੇ ਹਾਂ।
ਇਹ ਜਿਹੜਾ ਗੁਰਪ੍ਰੀਤ ਬੈਨੀਪਾਲ ਸੀਗਾ, ਜਿਹਨੇ ਵੱਡੀ ਠੱਗੀ ਮਾਰੀ ਆ ਪੂਰੇ ਪੰਜਾਬ ਦੇ ਅੰਦਰ, ਉਹਦੀ ਜਿਹੜੀ ਜ਼ਮੀਨ ਸੀ ਉਹ ਪੀੜਤ ਪਰਿਵਾਰਾਂ ਵੱਲੋਂ 23-24 ਤਰੀਕ ਤੋਂ ਇੱਥੇ ਧਰਨਾ ਲਾਇਆ ਹੋਇਆ ਸੀਗਾ, ਜਿਹਦੇ ਵਿੱਚ ਅੱਜ ਬੀਕੇਯੂ ਉਗਰਾਹਾਂ, ਬੀਕੇਯੂ ਡਕੌਂਦਾ, ਏਕਤਾ ਧਨੇਰ ਤੇ ਆਰਮੀ ਜਿਹੜੀ ਸਾਡੀ ਕ੍ਰਾਂਤੀਕਾਰੀ ਆ, ਉਹ ਤਿੰਨੇ ਜਥੇਬੰਦੀਆਂ ਨੇ ਇੱਕ ਸਾਂਝਾ ਫੈਸਲਾ ਕੀਤਾ। ਸਾਂਝਾ ਕੀ ਆ ਵੀ ਇੱਥੇ 43 ਕਿੱਲੇ ਨੇ, 23 ਕਿੱਲੇ ਪਰਲੇ ਪਾਸੇ ਆ ਤੇ 20 ਕਿੱਲੇ ਜਿੱਥੇ ਅਸੀਂ ਖੜੇ ਆ। ਅਸੀਂ ਹੁਣ ਇਹ ਸਮਝੌਤਾ ਕਰਾਇਆ ਸਾਰੀਆਂ ਜਥੇਬੰਦੀਆਂ ਨੇ ਬਈ ਪੀੜਤ ਜਿਨ੍ਹਾਂ ਨੇ ਠੇਕੇ ਤੇ ਲਈ ਆ ਉਹ ਵੀ ਨੇ ਤੇ ਇਹ ਵੱਡੇ ਪੀੜਤ ਨੇ, ਜਿਹਦੇ ਵਿੱਚ 42 ਕੁ ਬੰਦੇ ਆ ਜਿਹੜੇ ਉਹ ਇੱਥੇ ਹਾਜ਼ਰ ਨੇਗੇ, ਜਾਂ ਆਉਂਦੇ ਆ ਜਾਂ ਜਾਂਦੇ ਆ। ਤੇ ਅਸੀਂ ਜਿਹੜਾ ਅੱਜ ਫੈਸਲਾ ਕੀਤਾ ਵੀ ਜਿੰਨਾ ਚਿਰ ਉਹ ਬੈਨੀਪਾਲ ਗ੍ਰਿਫਤ 'ਚ ਨਹੀਂ ਆਉਂਦਾ, ਓਨਾ ਚਿਰ ਇਹ ਜ਼ਮੀਨ ਆ ਜਿਹੜੀ ਪੂਰੇ 43 ਕਿੱਲੇ ਉਹਦੇ ਅਸੀਂ ਕਬਜ਼ਾ ਕਰਾਂਗੇ ਅਗਲੇ ਸਾਲ। ਐਤਕੀਂ ਜਿਹੜਾ ਹੁਣ ਸੀਜ਼ਨ ਚੱਲਦਾ, ਇਹਤੇ ਝੋਨਾ ਗਾ ਜਿਹੜਾ ਇਹ 9 ਕਿੱਲਿਆਂ ਤੇ ਪੀੜਤ ਪਰਿਵਾਰ ਲਾਊਗਾ ਤੇ 9 ਕਿੱਲਿਆਂ ਤੇ ਜਿਨ੍ਹਾਂ ਕੋਲੇ ਠੇਕੇ ਤੇ ਆ ਉਹ ਲਾਉਣਗੇ।
ਠੇਕਾ ਜਾਂ 9 ਕਿੱਲਿਆਂ ਤੋਂ ਝੋਨਾ ਵੱਢ ਕੇ ਇਹ ਉਹ 9 ਕਿੱਲੇ ਛੱਡ ਜਾਣਗੇ, ਕਣਕ ਆ ਜਿਹੜੀ ਸਾਰੀ ਇਹ ਪੀੜਤ ਬੀਜਣਗੇ ਇਹ 18-19 ਕਿੱਲਿਆਂ ਤੇ। ਜਿਹੜੇ ਉਹ 23 ਕਿੱਲੇ ਆ ਉਹਦੇ ਵਿੱਚ ਜਿਹੜੇ ਠੇਕੇਦਾਰ ਨੇ ਉਹ ਕਣਕ ਬੀਜਣਗੇ। ਉਹਨਾਂ ਨੂੰ ਇਹ ਗੱਲ ਕਹੀ ਆ ਵੀ ਉਦੋਂ ਬਾਅਦ ਤੁਸੀਂ ਨਾ ਲਿਓ, ਕਿਉਂਕਿ ਇਹਨੂੰ ਗਾਹਾਂ ਦੀ ਗਾਹਾਂ ਡੀਲਰ ਦੇ ਰਹੇ ਆ। ਜਿਹੜੇ ਬੰਦੇ ਦੇ ਨਾਂ ਜ਼ਮੀਨ ਆ, ਜਿਹਨੇ ਖਰਬਾਂ ਰੁਪਈਏ ਦੀ ਠੱਗੀ ਮਾਰੀ ਆ, ਉਹ ਸਾਹਮਣੇ ਨਹੀਂ ਆਉਂਦਾ, ਉਹ ਗਾਹਾਂ ਬੁਰਕੀ ਦੇ ਕੇ ਗਾਹਾਂ ਡੀਲਰਾਂ ਨੂੰ ਸਪਲਾਈ ਕਰਦਾ। ਤੇ ਉਹਦੇ ਥਾਈਂ ਆਪਾਂ ਕਿਵੇਂ ਪਹੁੰਚਣਾ? ਉਹ ਐਂ ਪਹੁੰਚਿਆ ਜਾਊ ਵੀ ਜਦੋਂ 43 ਦੇ 43 ਕਿੱਲੇ ਆਪਾਂ ਪੀੜਤਾਂ ਨੇ ਉਹਤੇ ਕਬਜ਼ਾ ਕੀਤਾ ਤੇ ਉਦੋਂ ਜਾ ਕੇ ਉਹ ਸਾਹਮਣੇ ਆਊ। ਆਪਾਂ ਉਹਦੀ ਜ਼ਮੀਨ ਨਹੀਂ ਦੱਬਣੀ, ਜਦੋਂ ਸਾਡੇ ਪੀੜਤਾਂ ਦੇ ਪੈਸੇ ਦੇ ਦੂਗਾ ਤੇ ਜ਼ਮੀਨ ਅਸੀਂ ਛੱਡ ਦਿਆਂਗੇ। ਅੱਜ ਇਹ ਇਸ ਕਰਕੇ ਅਸੀਂ ਜਿੰਨੀਆਂ ਜਥੇਬੰਦੀਆਂ ਨੇ ਭਗਵੰਤ ਮਾਨ ਨੂੰ ਸਾਡਾ ਇਹ ਜ਼ਰੂਰ ਸੁਨੇਹਾ ਭੇਜਣਾ ਚਾਹੁੰਦੇ ਆ ਵੀ ਇਹੋ ਜਿਹੇ ਜਿਹੜੇ ਪੀੜਤ ਨੇ, ਜਿਹੜੇ ਵੱਡੀਆਂ ਠੱਗੀਆਂ ਮਾਰ ਕੇ ਪੰਜਾਬ ਦੇ ਵਿੱਚ ਸਰੇਆਮ ਘੁੰਮਦੇ ਆ, ਇੱਥੋਂ ਦਾ ਪੁਲਿਸ ਪ੍ਰਸ਼ਾਸਨ, ਇੱਥੋਂ ਦੇ ਸਿਆਸੀ ਬੰਦੇ ਜੇ ਮਦਦ ਕਰ ਦੇਣ ਠੋਕ ਕੇ ਤਾਂ ਮੈਨੂੰ ਲੱਗਦਾ ਅੱਜ ਨੂੰ ਨਿਬੜ ਜਾਣਾ ਸੀ, ਪਰ ਕਿਸੇ ਨੇ ਸੁਣੀ ਨਹੀਂ ਗੀ। ਤੇ ਸਾਡੇ ਵੀਰ ਜਿਨ੍ਹਾਂ ਨੇ ਠੇਕੇ ਤੇ ਲਈ ਸੀ ਉਹ ਵੀ ਸਾਡੇ ਨਾਲ ਸਹਿਮਤ ਹੋ ਗਏ ਵੀ ਅਸੀਂ ਅੱਧੀ ਠੀਕ ਆ ਜਿਵੇਂ ਤੁਸੀਂ ਕਹਿੰਦੇ ਹੋ ਫੈਸਲਾ। ਤੇ ਇਸ ਕਰਕੇ ਅੱਜ ਅਸੀਂ ਦੋਨੇ ਧਿਰਾਂ ਖੁਸ਼ ਕੀਤੀਆਂ ਨੇ, ਦੋਨਾਂ ਨੂੰ ਕਿਹਾ ਵੀ ਕੋਈ ਇਹੋ ਜਿਹੀ ਗੱਲ ਨਾ ਹੋਵੇ ਜਿਹਦੇ ਵਿੱਚ ਨਫਾ ਨੁਕਸਾਨ ਹੋਵੇ, ਕਿਉਂਕਿ ਪੀੜਤ ਵੱਡੀ ਗਿਣਤੀ 'ਚ ਨੇ। ਇੰਨੀਆਂ ਕੁ ਬੇਨਤੀਆਂ ਸੀ ਵੀ ਅੱਜ ਅਸੀਂ ਜਿਹੜਾ ਫੈਸਲਾ ਹੁਣ ਸਾਂਝਾ ਕੀਤਾ, ਲਿਖਤ ਕਰ ਲਈ, ਪੱਕੀ ਲਿਖਤ ਆ ਜਿਹੜੀ ਉਹ ਅਸੀਂ ਅਗਲੇ 1-2 ਦਿਨਾਂ 'ਚ ਕਰਾਂਗੇ। ਤੇ ਹੁਣ ਦੋ ਨਾਅਰੇ ਲਾ ਕੇ ਅਸੀਂ ਸਾਰਿਆਂ ਦੀ ਉਹ ਸਲਾਹ ਜਿਹੜੀ ਮਤਲਬ ਮਾਨਤਾ ਲਵਾਂਗੇ। ਸਾਡੇ ਪੱਤਰਕਾਰ ਪਹੁੰਚੇ ਨੇ PALI WAZID KE ਤੇ ਲਖਵੀਰ ਵਜੀਦ ਕੇ, ਇਹਨਾਂ ਦੀ ਦੇਣ ਆ। ਇਹਨਾਂ ਨੇ ਕਾਫੀ ਦਿਨਾਂ ਤੋਂ ਉੱਥੇ ਆ ਕੇ ਜਿਹੜੀਆਂ ਵੀਡੀਓ ਬਣਾਈ ਆ, ਕਵਰੇਜ ਕੀਤੀ ਆ, ਤੇ ਉਹਦੇ ਕਰਕੇ ਲੋਕਾਂ ਦੇ ਵਿੱਚ ਗਈ ਆ। ਤੇ ਟਿੱਬੇ ਦੇ ਲੋਕ ਵੀ ਵੱਡੀ ਗਿਣਤੀ 'ਚ ਆਏ ਨੇ ਜਿਹੜੇ ਹਰਾ ਨਾਰਾ ਮਾਰਨ ਵਾਸਤੇ, ਤੇ ਆਲੇ ਦੁਆਲੇ ਲੋਕ ਠੁੱਲੀ ਆਲ ਦੇ ਹੋਰ ਦੁਪਹਿਰੇ ਬਹੁਤ ਵੱਡਾ ਇਕੱਠ ਸੀ ਤੇ ਹੁਣ ਚਲੇ ਗਏ। ਤੇ ਇੰਨੀਆਂ ਕੁ ਬੇਨਤੀਆਂ ਸੀ।